ਮੈਂ ਰਾਹੁਲ ਮਹੇਸ਼ਵਰੀ ਸਭ ਤੋਂ ਪਹਿਲਾਂ ਪੂਰੇ ਦੇਸ਼ ਵਾਸੀਆਂ ਨੂੰ ਆਪਣੇ ਵੱਲੋਂ ਔਰ ਆਪਣੇ ਪਰਿਵਾਰ ਵੱਲੋਂ ਮਹਾ ਸ਼ਿਵਰਾਤਰੀ ਦੇ ਪਾਵਨ ਪਰਵ ਦੀਆਂ ਲੱਖ ਲੱਖ ਵਧਾਈਆਂ ਦੇਣਾ। ਔਰ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਐਡੇ ਹਰਸ਼ੋੱਲਾਸ ਨਾਲ ਦੁਨੀਆ ਆਪਣੇ ਸਾਰੇ ਕੰਮਕਾਰ ਛੱਡ ਕੇ, ਆਪਣੇ ਸਾਰੇ ਰੂਟੀਨ ਛੱਡ ਕੇ ਅੱਜ ਪ੍ਰਭੂ ਦੇ ਚਰਨਾਂ 'ਚ ਨਤਮਸਤਕ ਹੋ ਕੇ ਆਈ ਹੈ। ਬਹੁਤ ਕਰਮਾਂ ਵਾਲਾ ਮੈਂ ਆਪਣੇ ਆਪ ਨੂੰ ਸਮਝਦਾ ਵਾਂ ਕਿ ਪ੍ਰਭੂ ਇਹ ਤਿਲ ਫੁੱਲ ਦੀ ਸੇਵਾ ਕਰਨ ਦਾ ਮੌਕਾ ਦਿੰਦਾ ਔਰ ਪ੍ਰਮਾਤਮਾ ਆਪਣੀ ਲਗਨ, ਐਸੋ ਹੀ ਆਸਥਾ ਔਰ ਆਪਣੀ ਅਨੁਕੰਪਾ ਬਣਾਈ ਰੱਖੇ ਤਾਂ ਕਿ ਦੇ- ਲੋਕਾਂ ਦੀ ਮਾਨਵਤਾ ਦੀ ਸੇਵਾ ਮੈਂ ਕਰਦਾ ਰਹਾਂ। ਦੇਖੋ ਜੀ, ਮਹੇਸ਼ਵਰੀ ਪਰਿਵਾਰ ਕੁਛ ਨਹੀਂ ਹੈ, ਇਹ ਭੋਲੇ ਬਾਬਾ ਦਾ ਉੱਨੀਵਾਂ ਲੰਗਰ ਹੈ ਔਰ ਪ੍ਰਮਾਤਮਾ ਕਰੇ ਇਹ ਲੰਗਰ ਅੱਗੇ ਚੱਲਦਾ ਹੀ ਰਹੇ, ਅਸੀਂ ਲੋਕਾਂ ਦੀ ਸੇਵਾ ਕਰਦੇ ਰਹੀਏ, ਕਿਉਂਕਿ ਲੋਕੀ ਬੜੀ ਆਸ ਮੁਰਾਦ ਨਾਲ ਇਸ ਵੱਡੇ ਤੀਰਥ ਤੇ ਮੱਥਾ ਟੇਕਣ ਆਉਂਦੇ ਆ। ਔਰ ਮੈਂ ਚਾਹੁੰਦਾ ਕਿ ਇਹ ਭੋਲੇ ਬਾਬਾ ਦਾ ਐਡਾ ਵੱਡਾ ਦਿਨ ਹੈ ਔਰ ਇਸ ਪਕਸ਼ ਵਿੱਚ ਜਿਹੜਾ ਵੀ ਇੱਥੇ ਆਵੇ, ਉਹ ਭੁੱਖੇ ਪੇਟ ਆਪਣੇ ਘਰ ਨਾ ਜਾਵੇ, ਪ੍ਰਭੂ ਦੇ ਗੁਣਗਾਨ ਕਰਦਾ ਜਾਵੇ, ਖੁਸ਼ੀਆਂ ਮਨਾਉਂਦਾ ਜਾਵੇ।
ਪਹਿਲੇ ਤੇ ਜੈ ਮਹਾਕਾਲ। ਅੱਜ ਮਹਾ ਸ਼ਿਵਰਾਤਰੀ ਦੇ ਦਿਨ ਸਾਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਲੱਖ ਲੱਖ ਸ਼ੁਭਕਾਮਨਾਵਾਂ। ਅੱਜ ਮਹਾਦੇਵ ਦਾ ਵਿਆਹ ਤੇ ਅੱਜ ਸਾਡੇ ਸ਼ਹਿਰ ਨਹੀਂ, ਸਾਡੇ ਦੇਸ਼ ਦੇ ਵਿੱਚ ਵਿਆਹ ਵਰਗਾ ਹੀ ਮਾਹੌਲ ਹੈ, ਕਿਉਂਕਿ ਲੋਕਾਂ ਦੀ ਆਸਥਾ ਮਹਾਕਾਲ 'ਚ ਬਹੁਤ ਜ਼ਿਆਦਾ ਹੈ। ਲੋਕਾਂ ਨੂੰ ਜੋ ਮੰਗਦੇ ਨੇ ਉਹੀ ਮਿਲਦਾ ਹੈ। ਮਹਾਕਾਲ ਦੇ ਆਰਾਧਨਾ ਕਰਦੇ ਨੇ। ਅੱਜ ਦੇ ਦਿਨ ਬੜੇ ਵਿਸ਼ਾਲ ਰੂਪ ਦੇ ਵਿੱਚ ਲੰਗਰ ਲੱਗਦੇ ਨੇ। ਅੱਜ ਮੈਂ ਵੀ ਜਿਹੜਾ ਅੱਠ ਦਸ ਪ੍ਰੋਗਰਾਮ ਸੀ, ਸਾਰੀ ਜਗ੍ਹਾ ਤੇ ਆਪਣੀ ਹਾਜ਼ਰੀ ਲਵਾ ਰਿਹਾ ਤੇ ਮੈਂ ਅੱਜ ਦੇ ਵੱਡੇ ਦਿਨ ਸਾਰੇ ਦੇਸ਼ ਵਾਸੀਆਂ ਨੂੰ, ਮੇਰੇ ਪੰਜਾਬ ਵਾਸੀਆਂ ਨੂੰ ਮਹਾਕਾਲ ਦੇ ਅੱਜ ਵਿਆਹ ਦੀਆਂ ਸਾਰਿਆਂ ਨੂੰ ਵਧਾਈਆਂ ਦਿੰਦਾ ਤੇ ਸਾਰੇ ਅ, ਪਰਮੇਸ਼ਵਰ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਮਹਾਕਾਲ ਸਭ ਤੇ ਆਸ਼ੀਰਵਾਦ ਬਣਾਈ ਰੱਖੇ। ਜੈ ਮਹਾਕਾਲ।